ਸੰਗਰੂਰ ਪੰਜਾਬ ਦਾ ਉਹ ਪਹਿਲਾ ਜ਼ਿਲ੍ਹਾ ਬਣ ਚੁੱਕਿਆ ਜਿੱਥੇ ਪਹਿਲ ਪ੍ਰੋਜੈਕਟ ਦੇ ਤਹਿਤ ਇੱਕ ਸ਼ੁਰੂਆਤ ਹੁੰਦੀ ਹੈ 2022 ਦੇ ਵਿੱਚ, ਤੇ ਹੁਣ ਪੰਜਾਬ ਪੁਲਿਸ ਹੈ ਜਿਹੜੀ ਉਹ ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿਣ ਵਾਲੀਆਂ ਮਹਿਲਾਵਾਂ ਦੇ ਹੱਥ ਦੀ ਬਣੀ ਹੋਈ ਵਰਦੀ ਪਹਿਨਗੀਆਂ। ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਸੰਗਰੂਰ ਦੇ ਵਿੱਚ ਜਿਹੜਾ ਅਕਾਲਗੜ੍ਹ ਪਿੰਡ ਦੇ ਵਿੱਚ ਜਿਹੜੇ ਪੰਜਾਬ ਪੁਲਿਸ ਤਾਇਨਾਤ ਜਿਹੜੇ ਕਰਮਚਾਰੀ ਨੇ ਉਹ ਇੱਥੇ ਪਹੁੰਚੇ ਨੇ। ਉਹ ਆਪਣੀ ਵਰਦੀ ਦਾ ਜਿਹੜਾ ਕਹਿ ਸਕਦੇ ਹਾਂ ਨਾਪ ਆ, ਜਿਹੜੀ ਫਿਟਿੰਗ ਹੈ, ਉਹ ਚੈੱਕ ਕਰਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਮਹਿਲਾਵਾਂ ਨੇ ਜਿਹੜੀਆਂ ਵੱਖ-ਵੱਖ ਪਿੰਡਾਂ ਚੋਂ ਇੱਥੇ ਆ ਰਹੀਆਂ ਨੇ ਤੇ ਫੁੱਲੀ ਆਟੋਮੈਟਿਕ ਮਸ਼ੀਨਾਂ ਦੇ ਉੱਪਰ ਇਹ ਜਿਹੜੀ ਵਰਦੀਆਂ ਨੇ, ਸਕੂਲ ਦੀਆਂ ਵਰਦੀਆਂ ਨੇ, ਉਹ ਇੱਥੇ ਤਿਆਰ ਹੋ ਰਹੀਆਂ ਨੇ। ਅਗਰ ਗੱਲ ਕੀਤੀ ਜਾਵੇ ਤਾਂ ਇਹਨਾਂ ਮਹਿਲਾਵਾਂ ਨੂੰ ਪਰ ਵਰਦੀ ਦੇ ਹਿਸਾਬ ਦੇ ਨਾਲ ਜਿਹੜੀ ਅਗਰ ਉਹ ਕਿਸੇ ਪੁਲਿਸ ਕਰਮੀ ਦੀ ਵਰਦੀ ਤਿਆਰ ਕਰਦੀਆਂ ਨੇ ਤਾਂ ਉਹਨਾਂ ਨੂੰ 500 ਰੁਪਇਆ ਪਰ ਵਰਦੀ ਦੇ ਹਿਸਾਬ ਦੇ ਨਾਲ ਦਿੱਤਾ ਜਾਏਗਾ। ਅਗਰ ਸਕੂਲ ਦੀ ਵਰਦੀ ਤਿਆਰ ਕਰਦੀਆਂ ਨੇ ਤਾਂ ਉਸਦੇ ਹਿਸਾਬ ਦੇ ਨਾਲ ਪਰ ਪੀਸ ਦੇ ਹਿਸਾਬ ਦੇ ਨਾਲ 30 ਰੁਪਏ, 25 ਰੁਪਏ ਸ਼ਰਟ, ਪੈਂਟ ਜਾਂ ਫਿਰ ਕਮੀਜ਼ ਜਿਹੜੇ ਇਸ ਦੇ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੂੰ ਮਿਲ ਰਿਹਾ ਹੈਗਾ। ਇਹ ਪੂਰਾ ਸਾਲ ਜਿਹੜਾ ਇਹ ਪ੍ਰਕਿਰਿਆ ਚੱਲਦੀ ਹੈ। ਇਸ ਦੇ ਚੱਲਦੇ ਹੋਏ ਪੂਰੀਆਂ 500 ਮਹਿਲਾਵਾਂ ਨੇ ਜਿਹੜੀਆਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਸ ਪਹਿਲ ਜਿਹੜਾ ਕਹਿ ਸਕਦੇ ਹਾਂ ਅਜੈਵਿਕਾ ਹੌਜਰੀ ਆ ਜਿਹੜਾ ਇਸ ਨੂੰ ਨਾਮ ਦਿੱਤਾ, ਉਸਦੇ ਨਾਲ ਜੁੜੀਆਂ ਨੇ, ਜਿਸ ਨੂੰ ਸਰਕਾਰ ਸਹਿਯੋਗ ਕਰ ਰਹੀ ਹੈ, ਕਿਉਂਕਿ ਜਿਹੜੀਆਂ ਫੁੱਲੀ ਆਟੋਮੈਟਿਕ ਮਸ਼ੀਨਾਂ ਨੇ ਜਿਹੜੀਆਂ ਸਰਕਾਰ ਪ੍ਰੋਵਾਈਡ ਕਰਵਾ ਰਹੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਟਨ ਲਗਾਉਣ ਦਾ ਅਲੱਗ ਤੋਂ ਕੰਮ ਹੋ ਰਿਹਾ ਹੈਗਾ। ਇਹ ਲੜਕੀਆਂ ਜਿਹੜੀਆਂ ਦੂਸਰੇ ਰੋਡ ਸਿਲਾਈ ਕਰ ਰਹੀਆਂ ਨੇ। ਉਸ ਤੋਂ ਬਾਅਦ ਫਿਰ ਇਹ ਪੂਰੀ ਆਟੋਮੈਟਿਕ ਮਸ਼ੀਨਾਂ ਨੇ ਜਿਨ੍ਹਾਂ ਦੀ ਕੀਮਤ 30,000 ਤੋਂ ਲੈ ਕੇ 2.5 ਲੱਖ ਰੁਪਏ ਦੇ ਕਰੀਬ ਜਿਹੜੀ ਮਸ਼ੀਨਰੀ ਦਿੱਤੀ ਗਈ ਆ। ਪਰ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਜਿਹੜਾ ਇਸਦਾ ਸਭ ਤੋਂ ਵੱਡਾ ਫਾਇਦਾ ਇਹ ਹੋ ਰਿਹਾ ਕਿ ਪਹਿਲਾਂ ਸਰਕਾਰ ਮਹਿਜ਼ 1100 ਰੁਪਇਆ ਉਹਨਾਂ ਨੂੰ ਦਿੰਦੀ ਸੀ ਇਸ ਲਈ ਕਿ ਉਹ ਵਰਦੀ ਬਾਜ਼ਾਰ ਦੇ ਵਿੱਚੋਂ ਖਰੀਦ ਸਕਦੇ ਸੀ, ਪਰ ਉਹਨਾਂ ਦੀ ਇੱਕ ਵਰਦੀ ਦੀ ਜਿਹੜੀ ਕੀਮਤ ਸੀ ਪੂਰੀ ਸਿਲਾਈ ਤੋਂ ਲੈ ਕੇ 3000 ਤੋਂ ਲੈ ਕੇ 3500 ਰੁਪਇਆ ਦੇ ਵਿੱਚ ਪੈਂਦੀ ਸੀ, ਕਿਉਂਕਿ 800-900 ਰੁਪਇਆ ਤਾਂ ਸਿਲਾਈ ਬਣ ਜਾਂਦੀ ਸੀ। ਪਰ ਲੇਕਿਨ ਹੁਣ ਇਸ ਪੂਰੇ ਪ੍ਰੋਜੈਕਟ ਦੇ ਤਹਿਤ ਜਿੱਥੇ ਮਹਿਲਾਵਾਂ ਨੂੰ 500 ਰੁਪਏ ਇੱਕ ਵਰਦੀ ਦਾ ਮਿਲ ਰਿਹਾ ਤੇ ਦੂਜੇ ਪਾਸੇ ਪੰਜਾਬ ਪੁਲਿਸ ਦੇ ਕਰਮਚਾਰੀਆਂ ਨੂੰ ਕਹਿ ਸਕਦੇ ਹਾਂ ਇੱਕ ਵੱਡਾ ਫਾਇਦਾ ਵੀ ਹੋ ਰਿਹਾ, ਕਿਉਂਕਿ ਉਹਨਾਂ ਨੂੰ ਪੂਰੇ 1100 ਰੁਪਏ ਦੇ ਵਿੱਚ ਸਿਲਾਈ ਵਿਦ ਜਿਹੜੀ ਵਰਦੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਇਸ ਸਮੇਂ ਫਿਲਹਾਲ ਇਹ ਟਰਾਇਲ ਦੇ ਉੱਪਰ ਆ। ਫਿਲਹਾਲ 350 ਜਿਹੜੀ ਵਰਦੀ ਆ ਉਹ ਜਿਹੜੀ ਤਿਆਰ ਕੀਤੀ ਗਈ ਆ। ਹੁਣ ਇਸ ਤੋਂ ਬਾਅਦ ਇਸ ਪ੍ਰੋਜੈਕਟ ਨੂੰ ਪੂਰੇ ਪੰਜਾਬ ਦੇ ਵਿੱਚ ਸਰਕਾਰ ਲੈ ਕੇ ਜਾ ਰਹੀ ਹੈ ਕਿ ਇਸ ਦੀ ਸ਼ੁਰੂਆਤ ਆ ਜਿਹੜੀ ਮੁੱਖ ਮੰਤਰੀ ਪੰਜਾਬ ਵੱਲੋਂ ਕੁਝ ਮਹੀਨੇ ਪਹਿਲਾਂ ਜਿਹੜੀ ਕੀਤੀ ਗਈ ਸੀ, ਕਿਉਂਕਿ ਉਸ ਸਮੇਂ ਮਹਿਜ 5 ਵਰਦੀਆਂ ਜਿਹੜੀਆਂ ਤਿਆਰ ਕੀਤੀਆਂ ਗਈਆਂ ਸੀ। ਉਸ ਤੋਂ ਬਾਅਦ ਹੁਣ ਇੱਕ ਵੱਡਾ ਆਰਡਰ ਮਿਲਿਆ ਜਿਹੜਾ ਹੁਣ 350 ਵਰਦੀਆਂ ਨੇ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ। ਪਰ ਇਸ ਪਹਿਲ ਪ੍ਰੋਜੈਕਟ ਦੇ ਤਹਿਤ ਇਹ ਪੂਰਾ 12 ਮਹੀਨਾ ਜਿਹੜੀਆਂ ਇਹ ਔਰਤਾਂ ਨੇ, ਜਿਹੜੀਆਂ ਲੜਕੀਆਂ ਨੇ ਪਿੰਡਾਂ ਦੇ ਵਿੱਚ ਉਹ ਕੰਮ ਕਰਦੀਆਂ ਨੇ, ਉਹਨਾਂ ਦੇ ਇੱਕ ਸੈਲਫ ਹੈਲਪ ਜਿਹੜਾ ਗਰੁੱਪ ਆ ਜਿਹੜਾ ਉਹ ਬਣਦਾ ਹੈਗਾ, ਜਿਸ ਦੇ ਵਿੱਚ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਹੁੰਦਾ ਤਾਂ ਉਹ ਇੱਥੇ ਆ ਕੇ ਕੰਮ ਕਰ ਸਕਦਾ, ਭਾਵੇਂ ਕਿ ਉਹ ਜੈਂਟਸ ਹੋਵੇ ਜਾਂ ਔਰਤਾਂ ਹੋਣ, ਅਲੱਗ-ਅਲੱਗ ਤਰੀਕੇ ਦੇ ਨਾਲ ਜਿਹੜਾ ਇੱਥੇ ਉਹ ਕੰਮ ਹੈ ਜਿਹੜਾ ਉਹ ਹੁੰਦਾ ਹੈਗਾ। ਮਹਿਲਾਵਾਂ ਨੇ ਜਿਹੜੀਆਂ ਪੂਰੇ ਲਗਭਗ 12 ਮਹੀਨੇ ਇੱਥੇ ਜਿਹੜਾ ਕੰਮ ਕਰਦੀਆਂ ਨੇ, ਕਿਉਂਕਿ ਫਿਲਹਾਲ ਹੁਣ ਪੰਜਾਬ ਪੁਲਿਸ ਦੀ ਵਰਦੀਆਂ ਦਾ ਆਰਡਰ ਹੈ, ਇਸ ਤੋਂ ਨਾਲ ਦੀ ਨਾਲ ਸਕੂਲ ਦੀਆਂ ਵਰਦੀਆਂ ਦਾ ਆਰਡਰ ਚੱਲ ਰਿਹਾ। ਇਸ ਤੋਂ ਬਾਅਦ ਫਿਰ ਸਰਦੀ ਦੇ ਜਿਹੜੇ ਕੱਪੜੇ ਨੇ, ਜਿਹੜੇ ਸਕੂਲਾਂ ਦੇ ਵਿੱਚ ਕੋਟੀਆਂ ਸਵੈਟਰ ਨੇ ਜਿਹੜਾ, ਉਹਨਾਂ ਦਾ ਜਿਹੜਾ ਆਰਡਰ ਜਿਹੜਾ ਆਵੇਗਾ। ਬਲਵੰਤ ਸਿੰਘ ਵਿੱਕੀ, Punjab Tak, ਸੰਗਰੂਰ।
ਵੀਰ ਕੌਰ ਹੈ ਜੀ।
ਕਿਹੜਾ ਪਿੰਡ ਹੈਗਾ?
ਜਖੇਪਲ ਜੀ।
ਜਸਵੀਰ ਜੀ, ਇਸ ਸਮੇਂ ਤੁਸੀਂ ਕਿੱਥੇ ਕੰਮ ਕਰਦੇ ਹੋ ਤੇ ਕਿਵੇਂ ਇੱਥੇ ਜੁੜੇ ਤੁਸੀਂ ਇਹ ਦੱਸੋ।
ਅਕਾਲਗੜ੍ਹ ਕੰਮ ਕਰਦੇ ਹਾਂ ਜੀ।
ਹਾਂਜੀ।
ਇਹ ਪਹਿਲਾਂ ਜਦੋਂ ਗਰੁੱਪ ਚੱਲੇ ਸੀਗੇ, ਸਾਡੇ BO group ਚੱਲੇ ਸੀਗੇ, ਉਹਨਾਂ ਦੇ ਵਿੱਚ ਅਸੀਂ ਊਂ ਜੁੜੇ ਹੋਏ ਸੀਗੇ। ਫਿਰ ਬਾਅਦ 'ਚ ਸਾਨੂੰ ਸਰਾਂ ਨੇ ਕਿ ਸਿਲਾਈ ਦਾ ਕੰਮ ਦਿੱਤਾ ਕਿ ਤੁਸੀਂ ਕਰ ਲਓਗੇ? ਅਸੀਂ ਕਿਹਾ ਹਾਂਜੀ ਕਰ ਲਾਂਗੇ। ਪਿਛਲੇ ਸਾਲ ਤੁਸੀਂ ਕਿ ਸਕੂਲ ਦੀਆਂ ਡਰੈਸਾਂ ਦਾ ਕੰਮ ਕਰ ਰਹੇ ਸੀਗੇ, ਐਤਕੀ ਸਾਨੂੰ ਔਡਰ ਪੁਲਿਸ ਦੇ, ਪੰਜਾਬ ਪੁਲਿਸ ਦਾ ਵੀ ਮਿਲ ਗਿਆ ਜੀ।
ਹੂੰ।
ਇਹ 'ਤੇ ਵਧੀਆ ਉਹ ਹੁੰਦਾ ਜੀ, ਉਹਨਾਂ ਦਾ ਸਾਨੂੰ ਵਰਦੀਆਂ ਦਾ ਸ਼ਰਟ ਦੇ 25 ਰੁਪਏ ਮਿਲਦੇ ਨੇ ਜੀ, ਪੈਂਟ ਦੇ 30 ਰੁਪਏ ਮਿਲਦੇ ਨੇਗੇ। ਪੁਲਿਸ ਪੰਜਾਬ ਦੇ ਇਹਨਾਂ ਦਾ ਸਾਨੂੰ 500 ਰੁਪਇਆ ਮਿਲਦਾ ਜੀ।
ਤਾਂ ਕਿੰਨੀ ਇਨਕਮ ਹੋ ਜਾਂਦੀ ਮਹੀਨੇ ਦੀ?
ਮਹੀਨੇ ਦੀ 11-12 ਹਜ਼ਾਰ ਰੁਪਇਆ ਵਧੀਆ ਹੋ ਜਾਂਦੀ ਹੈ ਜੀ।
ਪਰਿਵਾਰ 'ਚ ਕੌਣ ਕੌਣ?
ਅਤੇ ਪਰਿਵਾਰ 'ਚ ਮੰਮੀ ਡੈਡੀ ਨੇ ਜੀ, ਬੱਚੇ ਨੇ ਜੀ।
ਤਾਂ ਕਿਵੇਂ ਲੱਗਦਾ ਜਦੋਂ ਤੁਸੀਂ ਇੱਥੇ ਜੁੜੇ ਸੀਗੇ, ਕਿੰਨਾ ਕੁ ਫਰਕ ਪਿਆ ਘਰ ਦੇ ਚੁੱਲ੍ਹੇ ਦਾ ਜਾਂ ਹੋਰ?
ਬਹੁਤ ਵਧੀਆ ਫਰਕ ਪਿਆ ਜੀ।
ਹੂੰ।
ਆਪਦਾ ਜਿਹੜਾ ਹੁਣ ਕਿੱਥੇ ਘਰੇ ਵਿਹਲੇ ਬੈਠੇ ਸੀਗੇ, ਜਿਹੜਾ ਹੁਣ 10, 11, 12 ਹਜ਼ਾਰ ਰੁਪਇਆ ਕਮਾਉਂਦੇ ਹਾਂ, ਹੁਣ ਉਹ ਆਪਦੇ ਬੱਚਿਆਂ ਦਾ ਵੀ ਟਾਈਮ ਪਾਸ ਵਧੀਆ ਹੁੰਦਾ ਜੀ।
ਹੂੰ।
ਬੱਚੇ ਵਧੀਆ ਸਕੂਲਾਂ 'ਚ ਵੀ ਪੜ੍ਹਾਏ ਜਾਂਦੇ ਨੇਗੇ, ਆਪਦਾ ਟਾਈਮ ਪਾਸ ਵੀ ਵਧੀਆ ਹੁੰਦਾ ਜੀ।
ਸਵੇਰੇ ਕਿੰਨੇ ਵਜੇ ਤੋਂ ਲੈ ਕੇ ਆਉਂਦੇ ਹੋ, ਕਿੰਨੇ ਵਜੇ ਤੱਕ ਤੁਸੀਂ ਕੰਮ?
ਸਵੇਰੇ 8 ਵਜੇ ਤੋਂ ਲੈ ਕੇ ਜੀ 5 ਵਜੇ ਤੱਕ ਜੀ ਸ਼ਾਮ ਦੇ।
ਹੂੰ।
ਉਹ ਤੁਹਾਨੂੰ ਮਸ਼ੀਨਰੀ ਉਰੇ ਦੇ ਮਸ਼ੀਨਾਂ ਵਗੈਰਾ ਨੇ ਸਾਰੇ, ਕਿਸ ਤਰ੍ਹਾਂ ਦੀਆਂ ਮਸ਼ੀਨਾਂ ਨੇ, ਉਹ ਤੁਹਾਡੀਆਂ ਆਪਣੀਆਂ ਜਾਂ ਸਰਕਾਰ ਦੀਆਂ?
ਇਹ ਸਰਕਾਰ ਦੀਆਂ ਨੇ ਜੀ।
ਹੂੰ। ਕਿਸ ਤਰ੍ਹਾਂ ਦੀ ਮਸ਼ੀਨਰੀ 'ਤੇ ਕੰਮ ਕਰਦੇ ਹੋ ਤੁਸੀਂ?
ਆਹੀ ਜਿਹੀ ਮਸ਼ੀਨ 'ਤੇ ਕੰਮ ਕਰਦੇ ਹਾਂ, ਬਹੁਤ ਵਧੀਆ ਕੰਮ ਨਿਬੜਦਾ ਜੀ। ਜਿਹੜੀ ਛੋਟੀਆਂ ਮਸ਼ੀਨਾਂ ਨੇ ਉਹ 'ਤੇ ਘੱਟ ਨਿਬੜਦਾ ਜੀ, ਇਹ 'ਤੇ ਜ਼ਿਆਦਾ ਨਿਬੜਦਾ ਜੀ।
ਹੂੰ। ਕਿੰਨੀਆਂ ਔਰਤਾਂ ਨੇ ਇੱਥੇ ਜਿਹੜੀਆਂ ਕੰਮ ਕਰਦੀਆਂ ਨੇ?
ਉਰੇ ਸਾਰੀਆਂ ਅਸੀਂ ਹੈਗੇ ਹਾਂ 20-25 ਔਰਤਾਂ ਜੀ, ਜਿਹੜੀਆਂ ਅਸੀਂ ਉਰੇ ਕੰਮ ਕਰ ਰਹੇ ਹਾਂ ਜੀ।
ਹੂੰ। ਹੂੰ।
ਅਸੀਂ ਹੋਰ ਔਰਤਾਂ ਨੂੰ ਵੀ ਕਹਿੰਦੇ ਹਾਂ ਕਿ ਅੱਗੇ ਵਧਣ ਅਤੇ ਉਰੇ ਆ ਕੇ ਸਾਰੀਆਂ ਕੰਮ ਕਰਨ ਜੀ, ਆਪਦੇ ਬੱਚਿਆਂ ਨੂੰ ਵਧੀਆ ਉਹ ਕਰਨ ਜੀ ਸਾਰੇ।
ਹੂੰ। ਹੂੰ। ਕੀ ਕੋਈ ਟਾਰਗੇਟ ਵੀ ਹੁੰਦਾ ਵੀ ਕਿ ਇੰਨੀਆਂ ਵਰਦੀਆਂ ਜਾਂ ਬਣਾਉਣੀਆਂ ਨੇ, ਕਿਸ ਤਰ੍ਹਾਂ ਦਾ?
ਇਹ ਆਪਦੀ ਉਹ ਹੈ ਜੀ ਮਿਹਨਤ ਆ, ਆਪਾਂ ਜਿੰਨੀ ਵੀ ਆਪਦਾ ਕੰਮ ਕਰ ਸਕਦੇ ਹਾਂ ਉਹ ਆਪਣੀ ਉਹ ਹੈਗੀ ਮਿਹਨਤ।
ਹੂੰ। ਹੂੰ। ਪੂਰੇ ਕਿਸ ਤਰ੍ਹਾਂ ਦੀ ਪ੍ਰਸ਼ਾਸਨ ਵੱਲੋਂ ਸਹੂਲਤ ਮੁਹੱਈਆ ਕਰਵਾਈ ਗਈ ਹੈ?
ਸਾਨੂੰ ਉਰੋਂ ਬਹੁਤ ਵਧੀਆ ਸਹੂਲਤ ਮਿਲੀ ਹੋਈ ਹੈ ਜੀ।
ਹੂੰ।
ਸਾਨੂੰ ਇਹ ਨਹੀਂ ਕਿਹਾ ਜਾਂਦਾ ਕਿ ਤੁਸੀਂ ਨੇ ਇੰਨੀ ਵਰਦੀ ਬਣਾਉਣੀ, ਉਹ ਸਾਡੀ ਹਿੰਮਤ ਹੈ, ਅਸੀਂ ਕਿੰਨੀ ਵੀ ਮਰਜ਼ੀ ਪੀਸ ਕੱਢ ਸਕਦੇ ਹਾਂ ਜੀ ਸ਼ਾਮ ਤੱਕ ਆਪਦੇ ਬਹਿ ਕੇ ਉਰੇ ਜੀ।
ਹੂੰ। ਹੂੰ।
ਸਾਨੂੰ ਕੋਈ ਐਂ ਇੰਨਾ ਉਹ ਨਹੀਂ ਹੈਗਾ ਜੀ।
ਕਦੇ ਸੋਚਿਆ ਸੀ ਤੁਸੀਂ ਵੀ ਇਸ ਤਰ੍ਹਾਂ ਪੰਜਾਬ ਪੁਲਿਸ ਦੀ ਜਿਹੜੀ ਵਰਦੀ ਦੇ ਆਰਡਰ ਵੀ ਤੁਹਾਨੂੰ ਤੁਹਾਡੇ ਕੋਲ ਆਉਣਗੇ?
ਨਹੀਂ ਜੀ, ਕਦੇ ਵੀ ਨਹੀਂ ਸੋਚਿਆ ਸੀਗਾ ਜੀ। ਅਸੀਂ ਇਹ ਵੀ ਗੱਲ ਵੱਲੋਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਨੂੰ ਅੱਗੇ ਵੀ ਵਧਣ ਦਾ ਮੌਕਾ ਮਿਲੀ ਜਾ ਰਿਹਾ ਜੀ। ਅਸੀਂ ਕਹਿੰਦੇ ਹਾਂ ਕਿ ਸਰਕਾਰ ਸਾਨੂੰ ਹੋਰ ਵੀ ਮੌਕੇ ਦੇਵੇ, ਅਸੀਂ ਹੋਰ ਵੀ ਕੰਮ ਕਰਨ ਨੂੰ ਤਿਆਰ ਹਾਂ ਜੀ ਅੱਗੇ।
ਕੀ ਨਾਮ ਹੈ ਆਪਣਾ?
ਬਲਜਿੰਦਰ ਕੌਰ ਜੀ।
ਬਲਜਿੰਦਰ, ਤੁਸੀਂ ਕਿੱਥੇ ਕੰਮ ਕਰਦੇ ਹੋ ਤੇ ਇਹਦੇ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਰ, ਅਸੀਂ ਅਕਾਲਗੜ੍ਹ ਹੌਜਰੀ 'ਚ ਕੰਮ ਕਰਦੇ ਹਾਂ ਜੀ। ਮਤਲਬ ਮੰਮੀ ਹੋਰਾਂ ਦਾ ਗਰੁੱਪ ਬਣਿਆ ਹੋਇਆ ਸੀਗਾ ਮਾਤਾ ਗੁਜਰੀ, ਉਹਨਾਂ ਤੋਂ ਪਤਾ ਚੱਲਿਆ ਜੀ ਵੀ ਇੱਥੇ ਕੱਪੜੇ ਸਿਲਾਈ ਹੁੰਦੇ ਨੇ ਜੀ।
ਹੂੰ। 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 ਫਿਰ ਮਤਲਬ ਤੁਸੀਂ ਉਰੇ ਕੀ ਕੰਮ ਕਰਦੇ ਹੋ, ਰੋਜ਼ ਦਾ ਰੂਟੀਨ ਦਾ ਕੀ ਕੰਮ ਹੈ?
ਅਸੀਂ ਕੋਟੀਆਂ ਸਿਲਾਈ ਕਰਦੇ ਹਾਂ ਜੀ, 10 ਰੁਪਏ ਦਿੰਦੇ ਆ ਜੀ।
ਹੂੰ। ਹੂੰ।
ਕੋਟੀਆਂ ਜੀ ਪਹਿਲਾਂ ਆਟੋਮੈਟਿਕ ਮਸ਼ੀਨਾਂ ਬਣਦੀਆਂ ਨੇ ਅਤੇ ਫਿਰ ਅਸੀਂ ਸਿਲਾਈ ਕਰਦੇ ਹਾਂ ਜੀ।
ਹੂੰ।
ਇੱਕ ਦਿਨ 'ਚ 30-40 ਪੀਸ ਕੱਢ ਦਿੰਦੇ ਜੀ, 300-400 ਬਣ ਜਾਂਦਾ।
ਹੂੰ।
ਇਸ ਤੋਂ ਇਲਾਵਾ ਹੋਰ ਵੀ ਤੁਸੀਂ ਕੰਮ ਕਰਦੇ ਹੋ ਜਾਂ ਸਿਰਫ ਕੋਟੀਆਂ ਸਿਲਾਈ ਕਰਦੇ ਹੋ?
ਨਹੀਂ ਸਰ, ਕੋਟੀ।
ਤਾਂ ਘਰੋਂ ਕਿਸ ਤਰ੍ਹਾਂ ਲੱਗਦਾ ਹੈ ਜਦੋਂ ਮਾਤਾ ਨੇ ਉਰੇ ਭੇਜਿਆ ਸੀਗਾ 2-3 ਮਹੀਨਿਆਂ 'ਚ, ਹੁਣ ਕਿੰਨਾ ਕੁ ਤੁਹਾਨੂੰ ਲੱਗਦਾ ਹੈ ਵੀ ਤੁਹਾਨੂੰ ਖੁਦ ਨੂੰ ਵੀ ਆਪ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਵਧੀਆ ਮਹਿਸੂਸ ਹੁੰਦਾ ਜੀ, ਵਧੀਆ ਪੈਸੇ ਬਣ ਜਾਂਦੇ ਆ, ਘਰ ਦਾ ਗੁਜ਼ਾਰਾ ਚੱਲ ਰਿਹਾ।